ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਹਾਏ ਠੰਡ, ਇੱਕ ਸਟੇਜ ਉੱਚੀ ਲਾਤੀ ਫੌਜੀ ਸਾਹਿਬ ਨੇ। ਇੱਕ ਦੱਬ ਕੇ ਤਾੜੀ ਮਾਰ ਦਿਓ ਆਪਦੇ ਆਪਦੇ ਨਾਂ ਦੀ। ਰੱਬ ਰਾਜੀ ਰੱਖੇ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਸਾਰਿਆਂ ਵਾਸਤੇ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰਹੋ, ਬਸਦੇ ਰਹੋ, ਰੌਣਕ ਮੇਲੇ ਲੱਗੇ ਰਹਿਣ, ਤੰਦਰੁਸਤੀਆਂ ਪਰਿਵਾਰਾਂ 'ਚ ਬਣੀਆਂ ਰਹਿਣ। ਸੋ ਨਵੇਂ ਸਾਲ ਦਾ ਅੱਜ ਪਹਿਲਾ ਪ੍ਰੋਗਰਾਮ ਸੁਰਿੰਦਰ ਕੌਰ ਜੀ ਦੇ ਜਨਮ ਦਿਨ ਦੇ ਆਪਾਂ ਸਾਰੇ ਇਕੱਠੇ ਹੋਏ ਹਾਂ। ਜੱਸੂ ਸਾਡਾ ਵੱਡੇ ਭਾਜੀ ਕਮਾਂਡੋ ਵਾਲੇ, ਸੁਰਿੰਦਰ ਕੌਰ ਜੀ ਦੇ ਜਨਮ ਦਿਨ ਦੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹੋਏ, ਦਾਦਾ ਜੀ ਸੰਤ ਰਾਮ ਜੀ, ਕਰਤਾਰ ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹੋਏ, ਗੁਲਾਬ ਜੀ, ਲਾਭ ਜੀ, ਰਜਿੰਦਰ ਜੀ, ਹਰਪ੍ਰੀਤ, ਗੁਰਪ੍ਰੀਤ ਔਰ ਮਨਪ੍ਰੀਤ ਨੂੰ ਬਹੁਤ-ਬਹੁਤ ਮੁਬਾਰਕ।